ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਅੱਜ AMBADKar ਊਰਜਾ ਭਵਨ ਦੇ ਵਿੱਚ ਰਿਟਾਇਰਮੈਂਟ, ਜੋ ਸੇਵਾ ਮੁਕਤ ਹੋਏ ਨੇ ਸਾਡੇ ਵੀਰ, ਸਾਡੀਆਂ ਭੈਣਾਂ, ਉਹਨਾਂ ਦਾ ਬਕਾਇਦਾ ਤੌਰ ਤੇ ਪਾਵਰ ਆਫ ਸੋਸ਼ਲ ਯੂਨਿਟੀ ਅਤੇ ਪੀਐਸਈਬੀ ਐਸਸੀ ਆਫੀਸਰਸ ਤੇ ਕਰਮਚਾਰੀ ਐਸੋਸੀਏਸ਼ਨ ਦੇ ਵੱਲੋਂ ਬਕਾਇਦਾ ਤੌਰ ਤੇ ਸਨਮਾਨਿਤ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ। ਸੋ ਕਿਸ ਤਰ੍ਹਾਂ ਦਾ ਫੰਕਸ਼ਨ ਹੈ, ਕੀ ਕੰਟੈਂਟ ਕੀ ਹੈ, ਮੇਰੇ ਨਾਲ ਇਸ ਸਮੇਂ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਮੋਹਾਲੀ ਤੋਂ ਸ਼੍ਰੀ ਅਮਰਚੰਦ ਜੀ ਜੁੜੇ ਹੋਏ ਨੇ, ਉਹਨਾਂ ਨਾਲ ਕਰਦੇ ਆਪਾਂ ਗੱਲਬਾਤ। ਅਮਰਚੰਦ ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। POSU-NAMA ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਅੱਜ ਦੇ ਇਸ ਦਿਨ ਤੇ ਬਹੁਤ-ਬਹੁਤ ਮੁਬਾਰਕਾਂ, ਕਿਉਂਕਿ ਜਿਹੜਾ ਅੱਜ ਦਾ ਦਿਨ ਹੈ, ਮੈਂ ਸਮਝਦਾ ਕਿ ਸਾਡੇ ਪਾਵਰ ਆਫ ਸੋਸ਼ਲ ਯੂਨਿਟੀ ਦਾ ਜਿਹੜਾ ਮੋਟਿਵ ਹੈ, ਉਸ ਨੂੰ ਜਿਹੜਾ ਅਗਾਂਹ ਵਧਾਉਣ ਵਾਸਤੇ, ਉਸ ਸ਼ਿਖਾਵਾਂ ਨੂੰ ਅੱਗੇ ਮਿਲ ਕੇ ਲੈ ਕੇ ਜਾਣ ਵਾਸਤੇ ਇੱਕ ਉਹਦੇ ਵਿੱਚ ਜੜ੍ਹਾਂ ਦੇ ਵਿੱਚ ਉਹਦੇ ਵਿੱਚ ਉਹਦਾ ਕੰਮ ਕਰਦਾ ਵੀ ਅਸੀਂ ਅੱਗੇ ਜੜ੍ਹਾਂ ਜੇ ਮਜ਼ਬੂਤ ਹੋਣਗੇ, ਜੜ੍ਹਾਂ ਦੇ ਵਿੱਚ ਅਸੀਂ ਉਹਦਾ ਪੂਰੀ ਉਹਨੂੰ ਖਾਦ ਜਾਂ ਜੋ ਵੀ ਅਸੀਂ ਪਾਣੀ ਟਾਈਮ ਤੇ ਦਿੱਤਾ ਹੋਊਗਾ, ਤਾਂ ਉਹਦੀ ਸ਼ਾਖਾਵਾਂ ਆਟੋਮੈਟਿਕਲੀ ਵੱਧਦੀਆਂ ਫੁੱਲਦੀਆਂ। ਤਾਂ ਇਹ ਸਾਡੇ ਇਸ ਭਵਨ ਦੇ ਵਿੱਚੋਂ, ਊਰਜਾ ਭਵਨ ਤੋਂ ਇਹ ਮੈਸੇਜ ਜਿਹੜਾ ਅਸੀਂ ਇਹ ਦੇਣਾ ਚਾਹੁੰਦੇ ਹਾਂ, ਸਾਰੇ ਹੀ ਜਿੰਨੇ ਵੀ ਅੱਜ ਦੇ ਦਿਨ ਤੇ ਰਿਟਾਇਰੀ ਸਾਡੇ ਆ ਰਹੇ ਨੇ, ਅਲੱਗ-ਅਲੱਗ ਡਿਪਾਰਟਮੈਂਟ ਦੇ ਵਿੱਚੋਂ ਰਿਟਾਇਰ ਹੋ ਕੇ ਇੱਥੇ ਅਸੀਂ ਜਿਹੜਾ ਫੰਕਸ਼ਨ ਰੱਖਿਆ, ਉਹ ਉਹਦੀ ਸ਼ੋਭਾ ਵਧਾਉਣ ਵਾਸਤੇ ਉਹ ਆ ਰਹੇ ਨੇ। ਤੇ ਜਿਹੜਾ ਕਿ ਸਾਡੇ ਕੋਲ ਲੋਕਾਂ ਦੇ ਨਾਂ ਵੀ ਪਹੁੰਚ ਚੁੱਕੇ, 24-25 ਨਾਂ ਜਿਹੜੇ ਲੋਕਾਂ ਦੇ ਪਹੁੰਚੇ ਆ ਤੇ ਉਹਦੇ ਵਿੱਚ ਬਕਾਇਦਾ ਤੌਰ ਤੇ PWD ਚੋਂ, B&R ਚੋਂ ਤੇ ਆਪਣੇ ਟੀਚਿੰਗ ਲਾਈਨ ਚੋਂ, coach factory, rail coach factory Kapurthala and ਇੱਥੇ DMW ਆਪਣੇ ਪਟਿਆਲਾ ਤੋਂ, ਤੇ ਇਸ ਤੋਂ ਇਲਾਵਾ FCI ਤੋਂ ਵੀ ਜਿਹੜੇ ਆ ਕੁਝ ਰਿਟਾਇਰੀ ਕਰਮਚਾਰੀ ਆ ਰਹੇ ਆ। ਤੇ ਇਹ ਜਿਹੜਾ ਸਾਰਾ ਇਸ ਕੰਮ ਦਾ ਜਿਹੜਾ ਸਿਹਰਾ ਸਾਰਾ ਇਹ ਸਾਡਾ ਜਿਹੜਾ ਸਾਡੇ ਪ੍ਰਧਾਨ ਇੰਜੀਨੀਅਰ ਜਿਹੜੇ ਸਾਡੇ ਫਕੀਰਚੰਦ ਜੱਸਲ ਜੀ ਹੈ, ਉਹਨਾਂ ਦੀ ਮਿਹਨਤ ਨੂੰ ਇਹ ਸਿਹਰਾ ਜਾਂਦਾ ਕਿਉਂਕਿ ਉਹ ਜਿਹੜੇ ਨੇ 24 ਘੰਟੇ ਇਸ ਗੱਲ ਲਈ ਫਿਕਰਮੰਦ ਰਹਿੰਦੇ ਆ ਕਿ ਕਿਵੇਂ ਲੋਕਾਂ ਨੂੰ, ਕਿਵੇਂ ਸਮਾਜ ਨੂੰ ਜਿਹੜਾ ਇੱਕ ਪਲੇਟਫਾਰਮ ਤੇ ਲਿਆਂਦਾ ਜਾਵੇ, ਕਿਉਂਕਿ ਇਹ ਚੀਜ਼ ਜਿਹੜੀ ਹੈ, ਇਹ ਬਕਾਇਦਾ ਅਸੀਂ ਬਾਰ-ਬਾਰ ਹਰ ਕਿਸੇ ਟੇਬਲ ਤੇ, ਹਰ ਕਿਸੇ ਪਲੇਟਫਾਰਮ ਤੇ ਜਾ ਕੇ ਦੱਸੀ ਵੀ ਹੈ ਲੋਕਾਂ ਨੂੰ ਕਿ ਇਹ ਜਿਹੜਾ ਸਾਡਾ ਪਲੇਟਫਾਰਮ ਹੈ, ਇਹ ਸਾਡਾ ਗੈਰ ਰਾਜਨੀਤਿਕ ਪਲੇਟਫਾਰਮ ਅਸੀਂ ਇੱਕ ਤਿਆਰ ਕਰਨਾ ਚਾਹ ਰਹੇ ਹਾਂ ਤਾਂ ਜੋ ਸਾਡਾ ਸਮਾਜ ਜਿਹੜਾ ਉਹ ਇੱਕ ਮੁੱਠ ਹੋ ਸਕੇ, ਇੱਕ ਪਲੇਟਫਾਰਮ ਤੇ ਇੱਕ ਉਹਦੀ ਆਵਾਜ਼ ਹੋ ਸਕੇ। ਕਿਉਂਕਿ ਅੱਜ ਦੀ ਡੇਟ ਦੇ ਵਿੱਚ ਜੋ ਵੀ ਫੈਸਲੇ, ਚਾਹੇ ਉਹ ਕੋਰਟਾਂ ਦੇ ਫੈਸਲੇ ਹੋਣ, ਚਾਹੇ ਉਹ ਸਰਕਾਰਾਂ ਦੇ ਫੈਸਲੇ ਹੋਣ, ਉਹ ਸਾਰੇ ਫੈਸਲੇ ਜਿਹੜੇ ਜਦੋਂ ਅਸੀਂ ਉਹਨਾਂ ਦਾ ਰਿਜ਼ਲਟ ਦੇਖਦੇ ਹਾਂ ਤਾਂ ਅਲਟੀਮੇਟਲੀ ਸਾਡੇ ਸਮਾਜ, ਜਿਹੜਾ ਦੱਬਿਆ ਕੁਚਲਿਆ ਸਮਾਜ, ਉਹਦੇ ਤੇ ਹੀ ਲਾਗੂ ਹੋ ਰਹੇ ਆ ਔਰ ਹੋਣਗੇ।
ਤੇ ਉਹ ਚੀਜ਼ਾਂ ਸਾਡੀਆਂ ਕਾਰਨ ਕੀ ਹੈ, ਉਹਨਾਂ ਨੂੰ ਸਾਡੀ ਦੁੱਖ ਦੀ ਰਗ ਪਤਾ ਹੈ ਵੀ ਇਹਨਾਂ ਦੀ ਕਿੱਥੋਂ ਰਗ ਫੜਨੀ ਹੈ। ਉਹਨਾਂ ਨੇ ਹਰ ਤਰੀਕਾ ਉਹ ਅਪਣਾ ਲਿਆ ਕਿ ਅਸੀਂ ਲੋਕਾਂ ਨੂੰ ਅਲੱਗ-ਅਲੱਗ ਕਿਵੇਂ ਕਰਨਾ, ਵੰਡਣਾ ਕਿਵੇਂ ਹੈ। ਅਲੱਗ-ਅਲੱਗ ਕੈਟਾਗਰੀਆਂ ਵਿੱਚ ਵੰਡ ਦਿਓ, ਅਲੱਗ-ਅਲੱਗ ਧਰਮਾਂ 'ਚ ਵੰਡ ਦਿਓ, ਅਲੱਗ-ਅਲੱਗ ਹੋਰ ਕਈ ਤਰੀਕੇ ਨੇ ਉਹਨਾਂ ਨੇ ਵੰਡਣ ਦੇ। ਤੇ ਜਿਹੜਾ ਹੁਣ ਨਵਾਂ ਤਰੀਕਾ ਅਡਾਪਟ ਸਰਕਾਰਾਂ ਨੇ ਕਰ ਲਿਆ ਕਿ ਸਰਕਾਰਾਂ ਆਪਣੇ ਤੌਰ ਤੇ ਕੁਝ ਨਾ ਕਰਨ ਦੀ ਬਜਾਏ ਕੋਰਟਾਂ ਦੇ ਵਿੱਚੋਂ ਅਜਿਹੇ ਫੈਸਲੇ ਜਿਹੜੀ ਉਹ ਕਰਵਾ ਰਹੀ ਹੈ ਕਿ ਇਹ ਜਿਹੜੀ ਕੈਟਾਗਰੀਆਂ ਹੈਗੀਆਂ ਨੇ, ਅਗਰ ਇਹ ਜੁਆਇੰਟ ਹੋ ਗਈਆਂ, ਇਕੱਠੀਆਂ ਹੋ ਗਈਆਂ, ਤਾਂ ਜਿਹੜਾ ਸਾਡਾ ਉਹਨਾਂ ਦਾ ਜਿਹੜਾ ਏਜੰਡਾ, ਹਿੰਦੂਤਵ ਦਾ ਏਜੰਡਾ ਜਿਹੜਾ, ਉਹ ਕਾਮਯਾਬ ਨਹੀਂ ਹੋ ਸਕਦਾ। ਤੇ ਇਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਸਾਡੇ ਲੋਕਾਂ ਨੂੰ ਵੰਡ ਰਹੇ ਆ ਤੇ ਸਾਡੇ ਲੋਕ ਉਹ ਚੀਜ਼ ਨੂੰ ਨਾ ਸਮਝਦੇ ਹੋਏ ਅਸੀਂ ਵੀ ਉਹਨਾਂ ਦੇ ਮਗਰ ਲੱਗ ਜਾਂਦੇ ਹਾਂ। ਤਾਂ ਅਸੀਂ ਅੱਜ ਦੇ ਮੌਕੇ ਤੇ ਜਿੰਨੇ ਵੀ ਸਾਡੇ ਕਰਮਚਾਰੀ, ਜਿੰਨੇ ਸਾਡੇ ਭਾਈ ਸਾਹਿਬ ਜਾਂ ਸਾਡੇ ਹੋਰ ਸਿਸਟਰ ਜਾਂ ਕੋਈ ਵੀ ਸਾਡੇ ਇੱਥੇ ਆ ਰਹੇ ਨੇ, ਅਸੀਂ ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਸਮਾਜ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਇਸ ਪਲੇਟਫਾਰਮ ਤੋਂ ਜੋ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਆਪਣੇ ਲੋਕਾਂ ਨੂੰ, ਸਮਾਜ ਨੂੰ, ਔਰ ਅਗਾਹ ਕਰਨਾ ਚਾਹੁੰਦੇ ਹਾਂ, ਨਾਲ ਨਾਲ ਸਰਕਾਰਾਂ ਨੂੰ ਵੀ ਇੱਥੋਂ ਅਗਾਹ ਕਰਨਾ ਚਾਹੁੰਦੇ ਹਾਂ ਵੀ ਅਗਰ ਸਾਡੇ ਸਮਾਜ ਦੇ ਨਾਲ ਇਸ ਤਰੀਕੇ ਦਾ ਵਿਹਾਰ, ਇਸ ਤਰੀਕੇ ਦਾ ਵਤੀਰਾ ਜਿਹੜਾ ਕੰਟੀਨਿਊ ਰਿਹਾ ਤਾਂ ਉਹ ਦਿਨ ਦੂਰ ਨਹੀਂ ਹੋਊਗਾ ਜਦੋਂ ਪਾਵਰ ਆਫ ਸੋਸ਼ਲ ਯੂਨਿਟੀ ਦਾ ਜਿਹੜਾ ਪਲੇਟਫਾਰਮ ਤੋਂ ਆਵਾਜ਼ ਉੱਠੂਗੀ, ਇਹ ਦਿਨ ਆਊਗਾ। ਇਸ ਕਰਕੇ ਅਸੀਂ ਬਕਾਇਦਾ ਪ੍ਰਧਾਨ ਸਾਹਿਬ ਸਾਡੇ ਫਕੀਰ ਸਾਹਿਬ ਜੱਸਲ ਸਾਹਿਬ ਦੀ ਰਹਿਨੁਮਾਈ ਦੇ ਵਿੱਚ 24 ਘੰਟੇ ਸਮਾਜ ਵਾਸਤੇ ਸਮਰਪਿਤ ਤੇ ਸਮਰਪਿਤ ਰਵਾਂਗੇ ਤੇ ਅਪੀਲ ਵੀ ਕਰਦੇ ਹਾਂ ਸਾਰੇ ਸਮਾਜ ਨੂੰ ਕਿ ਤੁਸੀਂ ਲੋਕ ਵੀ ਜਿਹੜਾ ਇਸ ਪਲੇਟਫਾਰਮ ਦਾ ਫਾਇਦਾ ਲਓ ਤਾਂ ਜੋ ਸਾਡੇ ਨਾਲ ਫਿਊਚਰ ਦੇ ਵਿੱਚ, ਭਵਿੱਖ ਦੇ ਵਿੱਚ ਜੋ ਹੋਣ ਜਾ ਰਿਹਾ ਉਹ ਸਾਡਾ ਰੋਕਿਆ ਜਾ ਸਕੇ। ਨਹੀਂ ਤਾਂ ਫਿਰ ਆਪਾਂ ਕਿਸੇ ਨੂੰ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ, ਅਸੀਂ ਖੁਦ ਜ਼ਿੰਮੇਵਾਰ ਹੋਵਾਂਗੇ।
ਬਿਲਕੁਲ ਬਿਲਕੁਲ ਬਿਲਕੁਲ। ਸ਼੍ਰੀ ਅਮਰਚੰਦ ਜੀ ਡਿਸਟ੍ਰਿਕਟ ਮੋਹਾਲੀ ਦੇ ਬਤੌਰ president power of social unity ਵੱਲੋਂ ਬਕਾਇਦਾ ਤੌਰ ਤੇ ਆਪਣੀਆਂ ਸੇਵਾਵਾਂ ਦੇ ਰਹੇ ਨੇ ਔਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਬਠਿੰਡਾ ਦੇ ਪ੍ਰੈਜ਼ੀਡੈਂਟ ਇਸ ਸਮੇਂ ਮੇਰੇ ਨਾਲ ਨੇ ਚੋਪੜਾ ਸਾਹਿਬ, ਹਰਿੰਦਰ ਸਿੰਘ ਚੋਪੜਾ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਅੱਜ ਦੇ ਇਸ ਪ੍ਰੋਗਰਾਮ ਨੂੰ ਲੈ ਕੇ ਕਿਸ ਤਰ੍ਹਾਂ ਰਿਟਾਇਰਮੈਂਟ ਜਿਹੜੀ ਪਾਰਟੀ ਰੱਖੀ ਗਈ ਹੈ, ਬਹੁਤ ਸਾਰੇ ਸਾਡੇ ਵੀਰ ਭੈਣਾਂ ਰਿਟਾਇਰਮੈਂਟ ਪ੍ਰਾਪਤ ਕਰ ਚੁੱਕੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਪਹਿਲਾਂ ਤਾਂ ਮੈਂ POSU-NAMA ਚੈਨਲ ਨੂੰ ਜੈ ਭੀਮ ਜੈ ਭਾਰਤ ਆਖਦਾ ਜੀ, ਧੰਨਵਾਦ ਕਰਦਾ ਤੁਸੀਂ ਮੈਨੂੰ ਥੋੜ੍ਹਾ ਮੌਕਾ ਦਿੱਤਾ। ਇਹਦਾ ਬਹੁਤ ਵਧੀਆ ਉਪਰਾਲਾ ਸਰ ਜੱਸਲ ਸਾਹਿਬ ਦਾ, ਪਾਵਰ ਆਫ ਸੋਸ਼ਲ ਯੂਨਿਟੀ ਜਿਹੜੀ ਮਤਲਬ ਪੰਜਾਬ 'ਚ ਕੰਮ ਕਰ ਰਹੀ ਹੈ ਇਹ ਮਤਲਬ ਕਿ ਇੱਕ ਮਾਲਾ ਦੇ ਵਿੱਚ ਪਰੋਇਆ ਗਿਆ ਜੱਸਲ ਸਾਹਿਬ ਵੱਲੋਂ।
ਜੀ, ਬਿਲਕੁਲ।
ਕਿਉਂਕਿ ਪਹਿਲਾਂ ਅਲੱਗ-ਅਲੱਗ ਯੂਨੀਅਨ ਚੱਲ ਰਹੀਆਂ ਸੀਗੀਆਂ, ਕਿਉਂਕਿ ਉਹਨਾਂ ਨੇ ਸਾਰੇ ਮਹਿਕਮਿਆਂ ਨੂੰ ਇੱਕ ਮਾਲਾ ਦੇ ਵਿੱਚ ਪਰੋ ਲਿੱਤਾ।
ਬਿਲਕੁਲ,
ਠੀਕ ਹੈ ਜੀ, ਬਹੁਤ ਵੱਡਾ ਇਹਨਾਂ ਦਾ ਉਪਰਾਲਾ ਹੈ, ਬਹੁਤ ਵੱਡੀ ਇਹਨਾਂ ਦੀ ਵਿਲੱਖਣਤਾ ਹੈਗੀ ਹੈ। ਇਹਨਾਂ ਦਾ ਜੋ ਵੀ ਸੋਚ ਹੈ ਬਹੁਤ ਹੀ ਅਗਾਂਹ ਵਧੂ ਹੈਗੀ ਹੈ
ਜੀ। ਬਠਿੰਡੇ ਤੋਂ ਵੀ ਕਾਫੀ ਰਿਟਾਇਰਮੈਂਟ ਹੋਏ ਹੋਣਗੇ, ਰਿਟਾਇਰਮੈਂਟ ਸੇਵਾ ਮੁਕਤ ਹੋਏ ਹੋਣਗੇ, ਉਹ ਵੀ ਪਹੁੰਚੇ ਹੋਣਗੇ ਸਰ?
ਹਾਂਜੀ, ਇੱਕ ਸਾਥੀ ਪਹੁੰਚੇ ਆ,
ਪਹੁੰਚੇ।
ਸਰਦਾਰ ਇੰਜੀਨੀਅਰ ਰਾਜ ਸਿੰਘ ਜੀ, SDO, ਉਹ ਰਿਟਾਇਰ ਹੋਏ P&M ਚੋਂ ਤੇ ਉਹ ਪਹੁੰਚੇ ਸਰ, ਉਹਨਾਂ ਦੇ ਸਾਥ ਨਾਲ ਆਏ ਹਾਂ ਅਸੀਂ।
ਹੂੰ ਹੂੰ ਬਹੁਤ ਬਹੁਤ ਮਿਹਰਬਾਨੀ ਸਰ, ਸ਼ੁਕਰੀਆ, ਸ਼ੁਕਰੀਆ। ਦੋਸਤੋ, ਅੱਜ ਰਿਟਾਇਰਮੈਂਟ ਪਾਰਟੀ ਹੈ ਔਰ ਉਸ ਪਾਰਟੀ ਦੇ ਮੱਦੇਨਜ਼ਰ ਸਾਰਾ ਕੁਝ ਆਪਣਾ ਵਿਖਾਨ ਕੀਤਾ ਜਾ ਰਿਹਾ ਸੀ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ।